ਤੇ ਅੱਜ ਦੀ ਵੀਡੀਓ ਵਿੱਚ ਅਸੀਂ Practice Sheet 8 ਕਰਾਂਗੇ 6ਵੀਂ ਜਮਾਤ ਦੀ ਵਿਗਿਆਨ ਵਿਸ਼ੇ ਦੀ। ਪਹਿਲਾ ਪ੍ਰਸ਼ਨ ਇਸ ਦੇ ਵਿੱਚ ਹੈ, ਪ੍ਰਸ਼ਨ ਨੰਬਰ 1 ਅਤੇ 2 ਉਪਰੋਕਤ ਚਿੱਤਰ ਤੇ ਆਧਾਰਿਤ ਹਨ। ਜੋ ਪਹਿਲਾ ਤੇ ਦੂਜਾ ਪ੍ਰਸ਼ਨ ਆ, ਉਹ ਇਸ ਵਾਲੇ ਚਿੱਤਰ ਦੇ ਉੱਤੇ ਆਧਾਰਿਤ ਹੈ, ਜਿਹਦੇ ਵਿੱਚ ਦੋ ਗਰੁੱਪ ਬਣਾਏ ਹੋਏ ਆ, ਗਰੁੱਪ A ਤੇ B। ਇਹਨਾਂ ਦੇ ਵਿੱਚ ਕੀ ਹੈਗਾ? ਗਰੁੱਪ A ਦੇ ਵਿੱਚ ਵੀ ਕੁਝ ਭੋਜਨ ਦਿੱਤੇ ਹੋਏ ਆ, ਗਰੁੱਪ B ਦੇ ਵਿੱਚ ਵੀ ਕੁਝ ਭੋਜਨ ਦਿੱਤੇ ਹੋਏ ਆ। ਤੇ ਪ੍ਰਸ਼ਨ ਪਹਿਲਾ ਹੈਗਾ ਕਿ ਭੋਜਨ ਨੂੰ ਕਿਸ ਆਧਾਰ ਤੇ ਦੋ ਸਮੂਹਾਂ ਵਿੱਚ ਵੰਡਿਆ ਗਿਆ ਹੈ। ਹੁਣ ਜੇ ਆਪਾਂ ਧਿਆਨ ਨਾਲ ਦੇਖੀਏ, ਗਰੁੱਪ A ਦੇ ਵਿੱਚ ਇਹ ਮਟਰ ਹੈ, ਇਹ ਵਾਲਾ ਪਿਆਜ਼ ਹੈ, ਠੀਕ ਹੈ, ਇਹ ਪਾਲਕ, ਇਹ ਹੈਗੀ ਆ ਭਿੰਡੀ, ਔਰ ਦੂਸਰੇ ਦੇ ਵਿੱਚ ਇਹ ਅੰਡਾ ਆ, ਇਹ ਵਾਲਾ ਸ਼ਹਿਦ, ਇਹ ਹੈ ਦੁੱਧ ਤੇ ਇਹ ਹੈ ਮੀਟ। ਹੁਣ ਇਹਨਾਂ ਦੇ ਵਿੱਚ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਇਹ ਗਰੁੱਪ A ਵਾਲੇ ਜਿੰਨੇ ਭੋਜਨ ਸਾਰੇ ਇਹ ਕਿਹਨਾਂ ਤੋਂ ਪ੍ਰਾਪਤ ਹੁੰਦੇ ਸਾਨੂੰ? ਪੌਦਿਆਂ ਤੋਂ। ਗਰੁੱਪ B ਵਾਲੇ ਜਿਹੜੇ ਇਹ ਸਾਨੂੰ ਕਿਹਦੇ ਤੋਂ ਪ੍ਰਾਪਤ ਹੁੰਦੇ ਆ? ਜਾਨਵਰਾਂ ਤੋਂ। ਠੀਕ ਹੈ, ਤਾਂ ਪਹਿਲੇ ਪ੍ਰਸ਼ਨ ਦਾ ਉੱਤਰ ਕੀ ਆ ਜਾਊਗਾ? ਭੋਜਨ ਨੂੰ ਕਿਸ ਆਧਾਰ ਤੇ ਦੋ ਸਮੂਹਾਂ 'ਚ ਵੰਡਿਆ ਗਿਆ ਹੈ? ਸਰੋਤ ਦੇ ਆਧਾਰ ਤੇ, ਪੌਦੇ ਤੇ ਜਾਨਵਰ। ਕਿ ਸਾਨੂੰ ਕਿਹਦੇ ਤੋਂ ਪ੍ਰਾਪਤ ਹੁੰਦੇ ਆ ਇਹ? ਸਰੋਤ ਦੇ ਆਧਾਰ ਤੇ ਇਹਨਾਂ ਨੂੰ ਦੋ ਸਮੂਹਾਂ 'ਚ ਵੰਡਿਆ। ਦੂਜਾ ਪ੍ਰਸ਼ਨ ਹੈ, ਇਹਨਾਂ ਜਾਨਵਰਾਂ ਵਿੱਚੋਂ ਕਿਹੜਾ ਜਾਨਵਰ ਸਿਰਫ ਸਮੂਹ A ਵਾਲੇ ਭੋਜਨ ਹੀ ਖਾਂਦਾ ਹੈ? ਜੋ ਦਿੱਤੇ ਹੋਏ ਆਪਣੇ ਕੋਲ ਨੀਚੇ ਜਾਨਵਰ ਨੇ, ਇਹਨਾਂ ਵਿੱਚੋਂ ਕਿਹੜਾ ਸਿਰਫ ਸਮੂਹ A ਵਾਲਿਆਂ ਨੂੰ ਖਾਂਦਾ? A ਵਾਲਿਆਂ ਨੂੰ ਖਾਣ ਵਾਲੇ ਆਪਾਂ ਦੇਖਦੇ ਹਾਂ, ਬਿੱਲੀ, ਬਿੱਲੀ ਤਾਂ ਦੁੱਧ ਪੀ ਲੈਂਦੀ ਆ। ਡੱਡੂ ਜਿਹੜਾ ਹੈਗਾ ਇਹ ਮੱਖੀ ਮੱਛਰ ਖਾ ਲੈਂਦਾ ਹੈ। ਬਾਜ ਇਹ ਤਾਂ ਮੀਟ ਹੀ ਖਾਂਦਾ ਹੁੰਦਾ ਆ। ਹਿਰਨ ਦੇਖੋ, ਹਿਰਨ ਅੰਡਾ ਨਹੀਂ ਖਾਂਦਾ, ਸ਼ਹਿਦ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਦੁੱਧ ਨਹੀਂ ਪੀਂਦਾ। ਤਾਂ ਹਿਰਨ ਜਿਹੜਾ ਹੈਗਾ ਆ ਇਹ ਕਿਹਦੇ ਤੋਂ ਭੋਜਨ ਲੈਂਦਾ ਆ? ਪੌਦੇ ਤੋਂ। ਹਿਰਨ ਸ਼ਾਕਾਹਾਰੀ ਹੁੰਦਾ, ਮਤਲਬ ਇਹ ਕੀ ਆ? ਪੌਦਿਆਂ ਤੋਂ ਭੋਜਨ ਲੈਂਦਾ। ਤੀਜਾ ਪ੍ਰਸ਼ਨ, ਇਹਨਾਂ ਜਾਨਵਰਾਂ ਵਿੱਚੋਂ ਕਿਹੜਾ ਜਾਨਵਰ ਸਰਬਹਾਰੀ ਹੈ? ਸਰਬਹਾਰੀ ਉਹ ਹੁੰਦਾ ਜਿਹੜਾ ਮਾਸ ਵੀ ਖਾ ਲੈਂਦਾ ਹੈ ਤੇ ਪਲੱਸ ਪੌਦਿਆਂ ਤੋਂ ਬਣਿਆ ਭੋਜਨ ਵੀ ਖਾਂਦਾ ਹੈ, ਉਹਨੂੰ ਸਰਬਹਾਰੀ ਬੋਲਦੇ ਹੁੰਦੇ ਆਪਾਂ। ਤਾਂ ਹਿਰਨ ਇਹ ਸਿਰਫ ਸ਼ਾਕਾਹਾਰੀ ਹੁੰਦਾ। ਕੁੱਤਾ, ਖਰਗੋਸ਼ ਵੀ ਸ਼ਾਕਾਹਾਰੀ ਹੁੰਦਾ। ਮਧੂਮੱਖੀ ਇਹ ਤਾਂ ਪੌਦਿਆਂ ਤੋਂ ਜਿਹੜਾ ਹੈਗਾ ਆ ਫੁੱਲਾਂ ਤੋਂ ਰਸ ਇਕੱਠਾ ਕਰਦੀ ਆ। ਤਾਂ ਕੁੱਤਾ ਜਿਹੜਾ ਹੈਗਾ ਆ ਮੀਟ ਵੀ ਖਾ ਲੈਂਦਾ, ਇਹ ਰੋਟੀ ਵੀ ਖਾ ਲੈਂਦਾ ਹੈ, ਠੀਕ ਹੈ, ਦੁੱਧ ਵੀ ਪੀ ਲੈਂਦਾ ਇਹ। ਤਾਂ ਕੁੱਤਾ ਕੀ ਹੈ? ਸਰਬਹਾਰੀ ਹੈਗਾ। ਹੇਠ ਦਿੱਤੀ ਸਾਰਣੀ ਵਿੱਚ ਬੱਚਿਆਂ ਦੁਆਰਾ ਖਾਧੇ ਭੋਜਨ ਦੇ ਆਧਾਰ ਤੇ ਬਣਾਇਆ ਗਿਆ ਹੈ। ਇਹ ਸਾਰਣੀ ਬਣਾਈ ਗਈ ਹੈ। ਇਹਦੇ ਵਿੱਚ ਚਾਰ ਵਿਦਿਆਰਥੀ ਦਿੱਤੇ ਆ, ਅਨੂ, ਰਿਤੇਸ਼, ਅਮਿਤ ਤੇ ਨੇਹਾ। ਫਿਰ ਦੁਪਹਿਰ ਦੇ ਖਾਣੇ ਵਿੱਚ ਇਹਨਾਂ ਨੇ ਕਿਹੜਾ ਭੋਜਨ ਖਾਧਾ, ਉਹ ਦੱਸਿਆ ਗਿਆ ਹੈ। ਪ੍ਰਸ਼ਨ ਨੰਬਰ 4 ਤੇ 5 ਜਿਹੜੇ ਇਸ ਦੇ ਉੱਪਰ ਆਧਾਰਿਤ ਨੇ, ਆਪਾਂ ਪ੍ਰਸ਼ਨ ਦੇਖਦੇ ਹਾਂ। ਚੌਥਾ ਪ੍ਰਸ਼ਨ ਹੈ, ਸਾਰਣੀ ਦਾ ਅਧਿਐਨ ਕਰਕੇ ਦੱਸੋ ਕਿ ਹੇਠ ਲਿਖਿਆਂ ਵਿੱਚੋਂ ਕਿਹੜੇ ਵਿਦਿਆਰਥੀਆਂ ਨੇ ਦੋਵੇਂ ਸਰੋਤ ਪੌਦੇ ਤੇ ਜਾਨਵਰ ਤੋਂ ਪ੍ਰਾਪਤ ਹੋਣ ਵਾਲਾ ਭੋਜਨ ਖਾਧਾ ਹੈ, ਜਿਨ੍ਹਾਂ ਨੇ ਪੌਦੇ ਤੇ ਜਾਨਵਰ ਦੋਨਾਂ ਤੋਂ ਹੀ ਬਣਿਆ ਭੋਜਨ ਖਾਧਾ ਹੋਵੇ। ਅਨੂ ਆ, ਇਹਨੇ ਰੋਟੀ, ਸਬਜ਼ੀ, ਕੜ੍ਹੀ, ਦਹੀਂ ਤੇ ਗੰਨਾ ਇਹ ਖਾਧਾ। ਹੁਣ ਇਹਦੇ ਵਿੱਚ ਰੋਟੀ, ਸਬਜ਼ੀ, ਗੰਨਾ ਇਹ ਪੌਦਿਆਂ ਤੋਂ ਆ, ਤੇ ਜਿਹੜੀ ਦਹੀਂ ਆ ਇਹ ਸਾਨੂੰ ਕਿੱਥੋਂ ਮਿਲਦੀ ਆ? ਦੁੱਧ ਤੋਂ। ਤੇ ਦੁੱਧ ਕਿੱਥੋਂ ਆਉਂਦਾ ਗਾ? ਜਾਨਵਰਾਂ ਤੋਂ। ਠੀਕ ਹੈ। ਰਿਤੇਸ਼ ਦੇਖਦੇ ਹਾਂ, ਰੋਟੀ, ਪੁੰਗਰੀ ਹੋਈ ਦਾਲ, ਫਲੀਆਂ, ਇਹ ਸਾਰੇ ਦਾ ਸਾਰਾ ਜਿਹੜਾ ਭੋਜਨ ਹੈ ਇਹ ਕਿੱਥੋਂ ਆਇਆ ਹੈਗਾ? ਪੌਦਿਆਂ ਤੋਂ। ਅਮਿਤ ਨੇ ਚਾਵਲ, ਮੱਛੀ, ਕੜ੍ਹੀ, ਮੱਛੀ ਕੜ੍ਹੀ ਮਤਲਬ ਜਾਨਵਰਾਂ ਤੋਂ ਆ ਗਿਆ ਨਾ, ਤਾਂ ਅਮਿਤ ਜਿਹੜਾ ਹੈਗਾ ਇਹਨੇ ਵੀ ਪੌਦੇ ਤੇ ਜਾਨਵਰ ਦੋਨਾਂ ਤੋਂ ਭੋਜਨ ਲਿਆ। ਨੇਹਾ ਨੇ ਚਾਵਲ, ਰੋਟੀ, ਸਬਜ਼ੀ ਵਾਲੀ ਕੜ੍ਹੀ, ਗਾਜਰਾਂ, ਇਹ ਵੀ ਕਿਹਦੇ ਤੋਂ? ਪੌਦੇ ਤੋਂ।
ਤਾਂ ਅਸੀਂ ਦੱਸਣਾ ਹੈਗਾ ਕਿਹਨੇ ਦੋਵੇਂ ਸਰੋਤ ਪੌਦੇ ਤੇ ਜਾਨਵਰ ਤੋਂ ਭੋਜਨ ਲਿਆ। ਤਾਂ ਇਹ ਕੌਣ ਕੌਣ ਨੇ? ਅਨੂ ਤੇ ਅਮਿਤ। ਤਾਂ ਅਨੂ ਤੇ ਅਮਿਤ, ਇਹ ਵਾਲਾ ਆਨਸਰ ਹੋਏਗਾ ਸਹੀ। ਪੰਜਵਾਂ ਪ੍ਰਸ਼ਨ, ਸਾਰਣੀ ਦਾ ਅਧਿਐਨ ਕਰਕੇ ਦੱਸੋ ਕਿਹੜੇ ਵਿਦਿਆਰਥੀਆਂ ਨੇ ਕੇਵਲ ਬੀਜਾਂ ਤੋਂ ਪ੍ਰਾਪਤ ਭੋਜਨ ਖਾਧਾ ਹੈ। ਜਿਨ੍ਹਾਂ ਨੇ ਸਿਰਫ ਬੀਜਾਂ ਤੋਂ ਪ੍ਰਾਪਤ ਭੋਜਨ ਖਾਧਾ ਹੋਵੇ, ਉਹ ਕਿਹੜੇ ਨੇ? ਰੋਟੀ ਬੀਜਾਂ ਤੋਂ ਹੀ ਬਣਦੀ ਆ, ਸਬਜ਼ੀ ਵਾਲੀ ਕੜ੍ਹੀ, ਇਹ ਨਹੀਂ। ਰਿਤੇਸ਼ ਨੇ ਰੋਟੀ, ਪੁੰਗਰੀ ਹੋਈ ਮੂੰਗ ਦੀ ਦਾਲ, ਫਲੀਆਂ। ਫਲੀਆਂ 'ਚ ਵੀ ਬੀਜ ਹੁੰਦੇ ਆ, ਮੂੰਗ ਦੀ ਦਾਲ ਵੀ ਬੀਜ, ਤੇ ਰੋਟੀ ਜਿਹੜੀ ਹੈਗੀ ਕਣਕ ਤੋਂ ਬਣਦੀ ਹੈ, ਇਹ ਵੀ ਕੀ ਆ? ਬੀਜ। ਠੀਕ ਹੈ, ਤਾਂ ਫਿਰ ਕੌਣ ਆਏਗਾ ਆਨਸਰ ਇਸ ਦਾ? ਰਿਤੇਸ਼। ਪੰਜਵੇਂ ਦਾ ਆਨਸਰ ਕੀ ਆਏਗਾ? ਰਿਤੇਸ਼। ਚੌਥੀ ਆਪਸ਼ਨ ਸਹੀ ਆਨਸਰ ਇਹਦਾ। ਛੇਵਾਂ ਕੁਐਸਚਨ, ਚਿੱਤਰ ਵਿੱਚ ਲੇਬਲ ਕੀਤਾ X ਕੀ ਹੈ? X ਆਪਾਂ ਆਹ ਵਾਲਾ ਜਿਹੜਾ ਡੰਡੀ ਹੈਗੀ, ਇਸ ਨੂੰ ਦੱਸਣਾ ਕਿ ਇਹ ਕੀ ਹੈਗੀ। ਤਾਂ X ਜਿਹੜਾ ਹੈਗਾ, ਇਸ ਨੂੰ ਆਪਾਂ ਕੀ ਬੋਲਦੇ ਹੁੰਦੇ ਆ? ਆਹ ਜਿਹੜਾ ਉੱਪਰ ਵਾਲਾ ਇਹ ਹੁੰਦਾ ਆ ਤੰਤੂ, ਤੇ ਆਹ ਵਾਲਾ ਜਿਹੜਾ ਹੈਗਾ ਆ, ਇਹ ਕੀ ਹੁੰਦਾ ਹੈ? ਵਰਤਿਕਾ। ਇਹ ਦੋਨਾਂ ਨੂੰ ਮਿਲਾ ਕੇ ਆਪਾਂ ਕੀ ਬੋਲਦੇ ਹੁੰਦੇ ਆ? ਪੁੰਕੇਸਰ। ਠੀਕ ਹੈ, ਤਾਂ ਜੋ X ਸੀ ਇਹ ਕੌਣ ਸੀਗਾ? ਵਰਤਿਕਾ, ਸਟਾਈਲ ਸੀ ਇਹ। ਸੱਤਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੇ ਪੌਦਿਆਂ ਦੀਆਂ ਜੜ੍ਹਾਂ ਸਮਾਨ ਹਨ? ਕਿਹੜਾਂ ਦੀਆਂ ਜੜ੍ਹਾਂ ਸਮਾਨ, ਉਹ ਦੱਸਣੇ ਆਪਾਂ। ਤਾਂ ਦੇਖਦੇ ਹਾਂ, ਜੋ ਪਹਿਲਾ ਹੈ ਇਹਦੇ ਵਿੱਚ ਇੱਕ ਮੁੱਖ ਜੜ੍ਹ ਹੈ, ਉਹਦੇ ਤੋਂ ਪਾਸੇ ਜਿਹੜੀਆਂ ਦੂਜੀਆਂ ਜੜ੍ਹਾਂ ਨਿਕਲ ਰਹੀਆਂ, ਤਾਂ ਇਹ ਕਿਹੜੀ ਜੜ੍ਹ ਆ? ਮੂਸਲ ਜੜ੍ਹ। ਇਸ ਦੇ ਵਿੱਚ ਵੀ ਇੱਕ ਮੁੱਖ ਜੜ੍ਹ, ਉਹਦੇ ਤੋਂ ਪਾਸੇ ਜੜ੍ਹਾਂ ਨਿਕਲ ਰਹੀਆਂ, ਇਹ ਵੀ ਕੀ ਆ? ਮੂਸਲ ਜੜ੍ਹ। ਉਸੇ ਤਰ੍ਹਾਂ ਇਹਦੇ ਵਿੱਚ ਵੀ ਇਹ ਇੱਕ ਮੁੱਖ ਜੜ੍ਹ ਹੈ, ਇਹਦੇ ਤੋਂ ਪਾਸੇ ਦੂਜੀਆਂ ਸੈਕੰਡਰੀ ਜੜ੍ਹਾਂ ਨਿਕਲ ਰਹੀਆਂ, ਇਹ ਵੀ ਮੂਸਲ ਜੜ੍ਹ ਹੈ। ਇਹਦੇ ਵਿੱਚ ਕੋਈ ਮੁੱਖ ਜੜ੍ਹ ਨਹੀਂ, ਸਾਰੀਆਂ ਜੜ੍ਹਾਂ ਇੱਕੋ ਜਿਹੀਆਂ ਨੇ। ਇਹ ਜੜ੍ਹ ਕਿਹੜੀ ਆ? ਰੇਸ਼ੇਦਾਰ। ਤਾਂ ਤਿੰਨ ਇੱਕੋ ਜਿਹੀਆਂ ਜੜ੍ਹਾਂ ਕਿਹੜੀਆਂ ਹੋ ਗਈਆਂ ਪੌਦੇ 1 ਦੀ, 2 ਦੀ ਤੇ 3 ਦੀ। ਆਪਸ਼ਨ ਨੰਬਰ ਕਿਹੜਾ ਆ ਜਾਏਗਾ? ਤੀਸਰਾ। ਅੱਠਵਾਂ ਪ੍ਰਸ਼ਨ, ਇਹਨਾਂ ਵਿੱਚੋਂ ਕਿਹੜੀ ਲੰਬਾਈ ਦੀ ਮਿਆਰੀ ਇਕਾਈ ਹੈ? ਲੰਬਾਈ ਦੀ ਮਿਆਰੀ ਇਕਾਈ ਕੌਣ ਹੁੰਦੀ ਆ? ਮੀਟਰ। ਚੌਥੀ ਆਪਸ਼ਨ ਸਹੀ ਆਏਗਾ। ਨੌਵਾਂ, ਪਰਮਜੀਤ ਨੇ ਆਪਣੇ ਮੁੰਡੇ ਦੀ ਲੰਬਾਈ ਮਾਪਣੀ ਹੈ। ਮੁੰਡੇ ਨੂੰ ਦੀਵਾਰ ਨਾਲ ਖੜਾ ਕੀਤਾ। ਹੇਠ ਦਿੱਤੇ ਚਿੱਤਰ ਵਿੱਚੋਂ ਬੱਚੇ ਦੀ ਲੰਬਾਈ ਮਾਪਣ ਲਈ ਸਹੀ ਚਿੱਤਰ ਦੀ ਚੋਣ ਕਰੋ। ਸਹੀ ਲੰਬਾਈ ਮਾਪਣੀ ਆ ਤਾਂ ਜੋ ਪੈਮਾਨਾ ਹੈਗਾ ਆ, ਉਸ ਦੇ ਬਿਲਕੁਲ ਸਾਹਮਣੇ ਸਾਡੀ ਨਿਗਾਹ ਹੋਣੀ ਚਾਹੀਦੀ ਆ, ਜਿਹੜੀ ਕਿ ਸਾਨੂੰ ਚਿੱਤਰ ਨੰਬਰ ਆੜਾ ਵਿੱਚ ਦਿਖਦੀ ਆ। ਤਾਂ ਇਹੋ ਹੀ ਲੰਬਾਈ ਮਾਪਣ ਦਾ ਸਹੀ ਤਰੀਕਾ ਹੋਏਗਾ। ਇਹਦੇ ਵਿੱਚ ਵੀ ਮਿਣਤੀ ਸਹੀ ਨਹੀਂ ਆਉਣੀ, ਇਹਦੇ 'ਚ ਵੀ ਸਹੀ ਨਹੀਂ ਆਉਣੀ, ਇਹਦੇ 'ਚ ਵੀ ਮਿਣਤੀ ਸਹੀ ਨਹੀਂ ਆਉਣੀ। ਤਾਂ ਫਿਰ ਆੜਾ ਜਿਹੜਾ ਹੈਗਾ ਉਹ ਕੀ ਆ? ਸਹੀ ਆ। 10ਵਾਂ, ਇਹਨਾਂ ਵਿੱਚੋਂ ਚੱਕਰਾਕਾਰ ਗਤੀ ਦੀ ਕਿਹੜੀ ਉਦਾਹਰਣ ਸਹੀ ਨਹੀਂ ਹੈ? ਕਿਹਦੇ ਵਿੱਚ ਜਿਹੜੀ ਗਤੀ ਆ ਉਹ ਚੱਕਰਾਕਾਰ ਨਹੀਂ ਹੁੰਦੀ? ਪੱਖੇ ਦੇ ਪਰਾਂ ਦੀ ਗਤੀ ਚੱਕਰਾਕਾਰ ਹੁੰਦੀ ਆ। ਘੜੀ ਦੀਆਂ ਸੂਈਆਂ, ਇਹ ਵੀ ਚੱਕਰਾਕਾਰ ਹੁੰਦੀਆਂ ਨੇ, ਹੈ ਨਾ? ਆ ਵੀ ਚੱਕਰਾਕਾਰ ਹੈ ਤੇ ਇਹਦੇ ਵਿੱਚ ਵੀ ਕੀ ਆ? ਚੱਕਰਾਕਾਰ ਹੈ। ਆਪਾਂ ਦੱਸਣਾ ਕਿਹੜੀ ਚੱਕਰਾਕਾਰ ਨਹੀਂ ਹੈ। ਤਾਂ ਚੱਕਰਾਕਾਰ ਕਿਹੜੀ ਨਹੀਂ ਹੈ? ਉਹ ਹੈ ਪੀਂਘ ਦੀ ਗਤੀ। ਪੀਂਘ ਦੀ ਗਤੀ ਕੀ ਹੁੰਦੀ ਹੈ? ਡੋਲਣ ਗਤੀ ਹੁੰਦੀ ਹੈ। ਠੀਕ ਹੈ, ਤਾਂ ਤੀਸਰਾ ਆਪਸ਼ਨ ਇਸ ਦਾ ਆਨਸਰ ਆ ਜਾਏਗਾ। 11ਵਾਂ, ਘੜੀ ਦੀਆਂ ਸੂਈਆਂ ਇਹਨਾਂ ਵਿੱਚੋਂ ਕਿਹੜੀ ਗਤੀ ਨੂੰ ਦਰਸਾਉਂਦੀਆਂ ਹਨ? ਤਾਂ ਘੜੀ ਦੀਆਂ ਸੂਈਆਂ ਹੁੰਦੀਆਂ ਚੱਕਰਾਕਾਰ ਗਤੀ ਦੇ ਵਿੱਚ। ਘੜੀ ਦੀਆਂ ਸੂਈਆਂ ਦੀ ਗਤੀ ਕੀ ਹੁੰਦੀ ਆ? ਚੱਕਰਾਕਾਰ। 12ਵਾਂ ਹੈ, ਬਿਜਲੀ ਦੇ ਖੰਭਿਆਂ ਉੱਤੇ ਦਰਸਾਇਆ ਗਿਆ ਨਿਸ਼ਾਨ ਕੀ ਦਰਸਾਉਂਦਾ? ਆਹ ਵਾਲਾ ਨਿਸ਼ਾਨ ਦਰਸਾਇਆ ਗਿਆ, ਇਹ ਕੀ ਦਰਸਾਉਂਦਾ ਹੈਗਾ? ਤਾਂ ਪਹਿਲੀ ਆਪਸ਼ਨ ਇਸ ਦਾ ਸਹੀ ਆਏਗਾ ਕਿ ਇਹਦੀ ਸਹੀ ਵਰਤੋਂ ਕਰੋ, ਨਹੀਂ ਤਾਂ ਇਹ ਖਤਰਨਾਕ ਹੋ ਸਕਦੀ ਹੈ।
13ਵਾਂ ਕੁਐਸਚਨ, ਬਲਬ ਦੇ ਅੰਦਰ ਮੌਜੂਦ ਪਦਾਰਥ ਜੋ ਗਰਮ ਹੋਣ ਤੇ ਚਮਕਦਾ, ਉਸ ਨੂੰ ਕੀ ਬੋਲਦੇ ਆ? ਤਾਂ ਇਹ ਹੁੰਦਾ ਆ ਫਿਲਾਮੈਂਟ। 14ਵਾਂ, ਬਿਜਲੀ ਦੇ ਝਟਕਿਆਂ ਨੂੰ ਰੋਕਣ ਲਈ ਧਾਤ ਦੀਆਂ ਬਿਜਲੀ ਦੀਆਂ ਤਾਰਾਂ ਨੂੰ ਕਿਸ ਨਾਲ ਢੱਕਿਆ ਜਾਂਦਾ ਹੈ? ਹੁਣ ਆਪਾਂ ਦੇਖਦੇ ਹਾਂ ਨਾ, ਜੋ ਬਿਜਲੀ ਦੀਆਂ ਤਾਰਾਂ ਹੁੰਦੀਆਂ, ਉਹਨਾਂ ਨੂੰ ਕਾਹਦੇ ਨਾਲ ਢੱਕਿਆ ਹੋਇਆ ਹੁੰਦਾ ਹੈਗਾ? ਪਲਾਸਟਿਕ ਦੇ ਨਾਲ। ਨਾ ਐਲੂਮੀਨੀਅਮ, ਇਹ ਤਾਂ ਬਿਜਲੀ ਦੀ ਚਾਲਕ ਹੁੰਦੀ ਹੈ। ਐਲੂਮੀਨੀਅਮ ਦੀਆਂ ਤਾਂ ਤਾਰਾਂ ਹੁੰਦੀਆਂ ਹੀ ਆ, ਐਲੂਮੀਨੀਅਮ ਨੂੰ ਪਲਾਸਟਿਕ ਦੇ ਨਾਲ ਢੱਕਿਆ ਹੁੰਦਾ। ਕਪਾਹ, ਕਾਗਜ਼, ਇਹ ਕੁਛ ਨਹੀਂ ਹੁੰਦਾ। 15ਵਾਂ ਕੁਐਸਚਨ, ਬੈਟਰੀ ਕੀ ਹੈ? ਬੈਟਰੀ ਇਸ ਤਰ੍ਹਾਂ ਹੁੰਦੀ ਹੈ, ਇੱਕ ਸੈੱਲ ਹੁੰਦਾ ਜਿਹਦਾ ਇਹ ਦੋ ਟਰਮੀਨਲ ਹੁੰਦੇ ਆ, ਇੱਕ ਪਲੱਸ ਵਾਲਾ, ਇੱਕ ਮਾਈਨਸ ਵਾਲਾ। ਫਿਰ ਉਹਨਾਂ ਨੂੰ ਕੀ ਇਸ ਤਰ੍ਹਾਂ ਕਰਕੇ ਜੋੜਿਆ ਹੋਇਆ ਹੁੰਦਾ ਗਾ। ਸੈੱਲਾਂ ਦੇ ਸੁਮੇਲ ਨੂੰ ਆਪਾਂ ਕੀ ਬੋਲਦੇ ਆ? ਬੈਟਰੀ ਬੋਲਦੇ ਆ, ਜਿਹਦੇ ਵਿੱਚ ਪਲੱਸ ਮਾਈਨਸ ਕੀ ਹੁੰਦੇ ਆ? ਜੁੜੇ ਹੋਏ ਹੁੰਦੇ ਆ। ਤਾਂ ਦੂਸਰਾ ਆਪਸ਼ਨ ਇਸ ਦਾ ਸਹੀ ਆਨਸਰ ਆਏਗਾ, ਸੈੱਲਾਂ ਦਾ ਸੁਮੇਲ ਜਿਹਦੇ ਵਿੱਚ ਪਲੱਸ ਤੋਂ ਮਾਈਨਸ ਜੁੜੇ ਹੁੰਦੇ ਹਨ। ਇਹ 15 ਕੁਐਸਚਨ ਸਾਡੀ ਸੀ 6ਵੀਂ ਕਲਾਸ ਦੀ ਇਸ ਵਰਕਸ਼ੀਟ ਦੇ। ਧੰਨਵਾਦ ਵੀਡੀਓ ਨੂੰ ਦੇਖਣ ਲਈ, ਤੇ ਜੇਕਰ ਤੁਸੀਂ ਚੈਨਲ ਉੱਪਰ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।